ਇਸ ਡਾਈਟ ਦੇ ਵਿੱਚ ਆਪਾਂ ਥੋੜ੍ਹੇ ਜਿਹੇ ਕਰਨੇ ਆ ਰਾਈਸ ਐਡ, ਬਾਸਮਤੀ ਰਾਈਸ ਆ ਇਹ, ਜਿਹੜੇ ਬਿਲਕੁਲ ਹਲਕੇ ਹੁੰਦੇ ਆ, ਅਤੇ ਇਹਨਾਂ ਨੂੰ ਆਪਾਂ ਸਿਰਫ ਡਾਈਟ ਦੇ ਅਕੋਰਡਿੰਗ ਹੀ ਯੂਜ਼ ਕਰਨਾ, ਜ਼ਿਆਦਾ ਨਹੀਂ ਆਪਾਂ ਵਰਤਣੇ ਹੁੰਦੇ, ਕਿਉਂਕਿ ਜ਼ਿਆਦਾ ਆਪਾਂ ਖਾਵਾਂਗੇ ਢਿੱਡ ਭਰ ਕੇ ਅਤੇ ਆਪਣਾ ਜਿਵੇਂ ਕਹਿ ਦਈਏ ਮੋਟਾਪਾ ਜਿਹਨੂੰ ਕਹਿੰਦੇ ਆਪਾਂ, ਉਹ ਬਣਨਾ ਸ਼ੁਰੂ ਹੋ ਜਾਊਗਾ, ਕਿਉਂਕਿ ਰਾਈਸ ਜ਼ਿਆਦਾ ਮੋਟਾਪੇ ਦਾ ਸ਼ਿਕਾਰ ਹੁੰਦਾ ਬੰਦਾ ਜਿੰਨੇ ਵੀ ਜ਼ਿਆਦਾ ਰਾਈਸ ਖਾਂਦਾ ਵਾ। ਅਤੇ ਇਹਨੂੰ ਆਪਾਂ ਡਾਈਟ ਦੇ ਹਿਸਾਬ ਨਾਲ ਵਰਤੋਂ ਕਰਨਾ ਵਾ ਅਤੇ ਤੁਸੀਂ ਇਹਨੂੰ ਖੁਦ ਟੇਸਟ ਕਰਿਓ। ਜਿੱਦਾਂ ਮੈਂ ਲਾਸਟ ਵਾਲੀ ਵੀਡੀਓ ਪਾਈ ਸੀਗੀ, ਉਹਦੇ ਵਿੱਚ ਤੁਹਾਨੂੰ ਮੈਂ ਬਣਾਉਂਦੇ ਦਿਖਾਇਆ ਸੀਗਾ ਵੀ ਕਿੱਦਾਂ ਅਸੀਂ ਇਸ ਡਾਈਟ ਨੂੰ ਤਿਆਰ ਕਰ ਸਕਦੇ ਘਰੇ ਹੀ। ਅਤੇ ਉਸ ਤੋਂ ਬਾਅਦ ਤੁਸੀਂ ਡਾਈਟ ਨੂੰ ਖਾਓਗੇ ਨਾ, ਖਾ ਕੇ ਤੁਸੀਂ ਖੁਦ ਕਹੋਗੇ ਵੀਰੇ ਯਾਰ ਕਿਆ ਬਾਤ ਆ, ਟੇਸਟ ਹੀ ਕੁਛ ਵੱਖਰਾ ਵਾ ਨਾ। ਆਪਾਂ ਨੂੰ ਮਸਾਲਿਆਂ ਤੋਂ ਬਿਨਾਂ ਇਹ ਚੀਜ਼ਾਂ ਨੂੰ ਮਤਲਬ ਕਿ ਤਿਆਰ ਕਰ ਸਕਦੇ ਹਾਂ, ਬਿਨਾਂ ਹੀ ਮਸਾਲਿਆਂ ਤੋਂ ਆਪਾਂ ਘਰੇ ਬਹੁਤ ਹੀ ਘੱਟ ਯਾਨੀ ਕਿ ਪੈਸਿਆਂ ਦੇ ਵਿੱਚ, ਬਹੁਤ ਹੀ ਯਾਨੀ ਕਿ ਕਹਿ ਸਕਦੇ ਹਾਂ ਵੀ ਖਰਚੇ ਤੋਂ ਆਪਾਂ ਬਚ ਸਕਦੇ ਹਾਂ। ਬਾਹਰਲਾ ਖਾਣਾ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਵੀਰੇ ਕਿੱਦਾਂ ਦਾ ਵਾ। ਅਤੇ ਸਾਰੇ ਦੋਸਤਾਂ ਨੂੰ ਇਹੀ ਆ ਵੀ ਵੀਡੀਓ ਦੇਖਦੇ ਰਿਹਾ ਕਰੋ, ਦੇਖਣ ਤੋਂ ਬਾਅਦ ਵੀਡੀਓ ਚੰਗੀ ਲੱਗਦੀ ਤਾਂ ਸ਼ੇਅਰ ਕਰ ਦਿਆ ਕਰੋ। ਸ਼ੇਅਰ।